ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ JJ Home sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਸਸਤੇ ਰੇਟ ਦੇ ਉੱਪਰ ਮਾਲਕਾਂ ਨੇ ਇਹ ਮਕਾਨ ਵੇਚਣਾ ਹੈ ਜੀ। ਮਕਾਨ ਨੂੰ ਜੋ ਗਲੀ ਲੱਗਦੀ ਹੈ ਦੋਸਤੋ, ਤਕਰੀਬਨ ਛੇ ਫੁੱਟ ਚੌੜੀ ਗਲੀ ਹੈ ਜੀ, ਜਿਸ ਕਰਕੇ ਮਾਲਕ ਬਹੁਤ ਸਸਤੇ ਰੇਟ ਦੇ ਵਿੱਚ ਆਪਣਾ ਘਰ ਸੇਲ ਕਰ ਰਹੇ ਨੇ ਜੀ। ਘਰ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੋਸਤੋ, ਘਰ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇ ਜੀ, ਬਾਰਾਂ ਬਾਈ ਬਾਰਾਂ ਦੇ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੋਸਤੋ। ਸੋ ਘਰ ਬਣਿਆ ਹੋਇਆ ਜੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੱਖੋਵਾਲ ਰੋਡ ਦੇ ਉੱਪਰ ਲਲਤੋਂ ਕਲਾਂ ਪਿੰਡ ਪੈਂਦਾ ਦੋਸਤੋ, ਜਿਸ ਲੋਕੇਸ਼ਨ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਸੋ ਜੋ ਘਰ ਦਾ ਰੇਟ ਹੈ ਜੀ, ਮਾਲਕਾਂ ਵੱਲੋਂ ਨੌ ਲੱਖ ਨੱਬੇ ਹਜ਼ਾਰ ਰੁਪਈਆ ਰੱਖਿਆ ਗਿਆ ਜੀ। ਤਕਰੀਬਨ ਇਹ ਚਾਰ ਮਰਲੇ ਜਗ੍ਹਾ ਤੋਂ ਵੱਧ ਹੈ ਜੀ, ਜਿਸ ਦੇ ਵਿੱਚ ਇਹ ਘਰ ਬਣਿਆ ਹੋਇਆ। ਤੁਸੀਂ ਘਰ ਦਾ ਜੋ ਰਸੋਈ ਘਰ ਚੈੱਕ ਕਰ ਸਕਦੇ ਹੋ ਜੀ, ਵਧੀਆ ਟਾਇਲ ਪੱਥਰ ਲਗਵਾ ਕੇ ਮਾਲਕਾਂ ਵੱਲੋਂ ਤਿਆਰ ਕੀਤਾ ਗਿਆ ਜੀ। ਘਰ ਦਾ ਜੋ ਰੰਗ ਰੋਗਨ ਦਾ ਕੰਮ ਹੈ ਦੋਸਤੋ, ਬਹੁਤ ਵਧੀਆ ਜੋ ਡਿਜ਼ਾਈਨ ਨਾਲ ਮਾਲਕਾਂ ਨੇ ਕਰਵਾਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬੈੱਡਰੂਮਾਂ ਦੇ ਵਿੱਚ ਜੋ ਵਾਲਪੇਪਰ ਦਾ ਕੰਮ ਹੈ ਜੀ, ਦੀਵਾਰਾਂ ਦੇ ਉੱਪਰ ਤੁਹਾਡੇ ਸਾਹਮਣੇ ਹੈ ਜੀ। ਦੇਖੋ, ਬਹੁਤ ਵਧੀਆ ਜੋ ਡਿਜ਼ਾਈਨ ਦੇ ਵਾਲਪੇਪਰ ਮਾਲਕਾਂ ਨੇ ਲਗਵਾ ਕੇ ਆਪਣੇ ਜੋ ਬੈੱਡਰੂਮ ਤਿਆਰ ਕਰਵਾਏ ਹੋਏ ਨੇ ਜੀ। ਸੋ ਚਾਰ ਮਰਲੇ ਜਗ੍ਹਾ ਤੋਂ ਵੱਧ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਇਹ ਘਰ ਜੋ ਮਾਲਕਾਂ ਨੇ ਨੌ ਲੱਖ ਨੱਬੇ ਹਜ਼ਾਰ ਰੁਪਈਆ ਪ੍ਰਾਈਜ਼ ਰੱਖਿਆ ਜੀ। ਰੇਟ ਦੇ ਵਿੱਚ ਜੋ ਵੀ ਮੌਕੇ ਦਾ ਮਾਣ ਤਾਣ ਆ ਦੋਸਤੋ, ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ ਜੀ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਤੁਸੀਂ ਖਰੀਦਣਾ ਚਾਹੁੰਦੇ ਹੋ, ਤਾਂ ਜੋ ਮਾਲਕਾਂ ਦਾ ਮੋਬਾਈਲ ਨੰਬਰ ਹੈ ਸਕਰੀਨ ਦੇ ਵਿੱਚ ਲਾਲ ਪੱਟੀ ਤੇ ਚੱਲ ਰਿਹਾ ਜੀ। ਤੁਸੀਂ ਮਾਲਕਾਂ ਕੋਲੋਂ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਤੇ ਆਪਣਾ ਰੇਟ ਦੇ ਵਿੱਚ ਜੋ ਵੀ ਵਾਧ ਘਾਟ ਆ ਉਹ ਕਰਵਾ ਸਕਦੇ ਹੋ ਜੀ। ਸੋ ਲਾਲ ਲਕੀਰ ਦੇ ਅੰਦਰ ਇਹ ਘਰ ਬਣਿਆ ਹੋਇਆ ਜੀ। ਪਿੰਡ ਦੇ ਵਿੱਚ ਜੋ ਛੇ ਫੁੱਟ ਗਲੀ ਲੱਗਦੀ ਹੈ ਜੀ, ਉਸ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਜੀ ਮਾਲਕਾਂ ਵੱਲੋਂ। ਘਰ ਦੇ ਵਿੱਚ ਦੋਸਤੋ ਫਰੰਟ ਦੇ ਵਿੱਚ ਵਧੀਆ ਖੁੱਲ੍ਹਾ ਡੁੱਲਾ ਵਿਹੜਾ ਆਉਂਦਾ ਹੈ ਜੀ, ਦੋ ਬੈੱਡਰੂਮ ਨੇ ਤੇ ਘਰ ਦੇ ਅੰਦਰ ਦੋ ਅਟੈਚਡ ਬਾਥਰੂਮ ਨੇ ਜੀ। ਇੱਕ ਤੇ ਇੰਗਲਿਸ਼ ਸ਼ੀਟ ਲੱਗੀ ਹੋਈ ਹੈ ਜੀ ਤੇ ਇੱਕ ਤੇ ਆਪਣੀ ਇੰਡੀਅਨ ਸੀਟ ਲੱਗੀ ਹੋਈ ਹੈ ਜੀ। ਸੋ ਕਿਸੇ ਵੀ ਭੈਣ ਭਰਾ ਨੂੰ ਘਰ ਪਸੰਦ ਆਉਂਦਾ, ਤੁਸੀਂ ਮਾਲਕਾਂ ਨਾਲ ਡਾਇਰੈਕਟ ਗੱਲ ਕਰੋ ਜੀ। ਘਰ ਦੇ ਵਿੱਚ ਦੋਸਤੋ ਪਾਣੀ ਦੀ ਸਪਲਾਈ ਦਾ ਬਹੁਤ ਵਧੀਆ ਕੰਮ ਹੈ ਜੀ ਤੇ ਬਿਜਲੀ ਦਾ ਮੀਟਰ ਲੱਗਿਆ ਹੋਇਆ ਜੀ। ਰੰਗ ਰੋਗਨ ਦਾ ਕੰਮ ਪੂਰਾ ਵਧੀਆ ਪ੍ਰੋਪਰ ਹੈ ਜੀ ਘਰ ਦੇ ਵਿੱਚ। ਘਰ ਦੇ ਅੰਦਰ ਤੇ ਵਿਹੜੇ ਦੇ ਵਿੱਚ ਵਧੀਆ ਫਰਸ਼ ਲੱਗਿਆ ਹੋਇਆ ਜੀ ਤੇ ਵਿਹੜੇ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਛੱਤ ਨੂੰ ਜੋ ਪੱਕੀਆਂ ਪੌੜੀਆਂ ਲੋਹੇ ਦੀ ਗ੍ਰਿਲ ਦੀਆਂ ਚੜਵਾਈਆਂ ਹੋਈਆਂ ਨੇ ਜੀ। ਸੋ ਘਰ ਦੀ ਪੱਕੀ ਛੱਤ ਹੈ ਜੀ, ਵਧੀਆ ਜੰਗਲਿਆਂ ਨਾਲ ਜੋ ਇਹ ਘਰ ਤਿਆਰ ਕੀਤਾ ਹੋਇਆ ਦੋਸਤੋ। ਸੋ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਇਸ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਅੱਗੇ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਇਸ ਘਰ ਦੀ ਪੂਰੀ ਡਿਟੇਲ ਤੇ ਜਾਣਕਾਰੀ ਆਪਾਂ ਤੇ ਮਾਲਕ ਦਾ ਨੰਬਰ ਤੁਹਾਡੇ ਅੱਗੇ ਰੱਖ ਦਿੱਤਾ ਹੈ ਜੀ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸੋ ਅਗਲੇ ਘਰ ਦੀ ਡਿਟੇਲ ਵੀ ਤੁਹਾਨੂੰ ਪੂਰੀ ਦਵਾਂਗੇ ਜੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਘਰ ਖਰੀਦਣ ਲਈ ਮਾਲਕਾਂ ਦੇ ਮੋਬਾਈਲ ਨੰਬਰ ਤੇ ਫੋਨ ਜ਼ਰੂਰ ਕਰੋ ਜੀ। ਦੋਸਤੋ, ਵੀਡੀਓ ਦੇ ਵਿੱਚ ਜੋ ਅਗਲਾ ਘਰ ਤੁਸੀਂ ਦੇਖ ਰਹੇ ਹੋ ਜੀ, ਛੇ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਵਧੀਆ ਖੁੱਲੀ ਡੁੱਲੀ ਜਗ੍ਹਾ ਤੇ ਲੋਕੇਸ਼ਨ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਸੋ ਛੇ ਮਰਲੇ ਜਗ੍ਹਾ ਹੈ ਜੀ, ਸਾਢੇ ਤੇਰਾਂ ਲੱਖ ਰੁਪਈਆ ਜੋ ਘਰ ਦਾ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ। ਮੁਕਤਸਰ ਸਾਹਿਬ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਗੋਨਿਆਣਾ ਰੋਡ ਹੈ ਜੀ, ਬੱਸ ਸਟੈਂਡ ਵਾਲਾ, ਜੋ ਬੱਸ ਸਟੈਂਡ ਵਾਲੇ ਪਾਸੇ ਦੀ ਸਾਈਡ ਤੇ ਇਹ ਘਰ ਮੁਕਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ ਦੋਸਤੋ। ਸੋ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ, ਸਕਰੀਨ ਤੇ ਚੱਲ ਰਿਹਾ। ਤੁਹਾਨੂੰ ਕਿਸੇ ਨੂੰ ਵੀ ਇਹ ਘਰ ਪਸੰਦ ਆਉਂਦਾ, ਤੁਸੀਂ ਖਰੀਦਣਾ ਚਾਹੁੰਦੇ ਹੋ, ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਛੇ ਮਰਲੇ ਜਗ੍ਹਾ ਤੇ ਸਾਢੇ ਤੇਰਾਂ ਲੱਖ ਰੁਪਈਆ ਰੇਟ ਹੈ ਜੀ ਘਰ ਦਾ। ਸੋ ਮੁਕਤਸਰ ਸਾਹਿਬ ਦੇ ਗੋਨਿਆਣਾ ਰੋਡ ਦੇ ਜੋ ਬੱਸ ਸਟੈਂਡ ਹੈ ਜੀ, ਉਸ ਸਾਈਡ ਇਹ ਮਕਾਨ ਬਣਿਆ ਹੋਇਆ ਜੀ। ਦੋਸਤੋ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਜੀ ਤੇ ਇਹ ਘਰ ਖਰੀਦਣ ਲਈ ਮਾਲਕਾਂ ਦੇ ਨਾਲ ਤੁਸੀਂ ਜਰੂਰ ਸੰਪਰਕ ਕਰੋ। ਰੇਟ ਦੇ ਵਿੱਚ ਜੋ ਵੀ ਮੌਕੇ ਦਾ ਮਾਣ ਤਾਣ ਹੈ ਜੀ, ਉਹ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਆਪਣੇ ਚੈਨਲ ਦੇ ਉੱਪਰ ਤੁਸੀਂ ਵੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਤੁਸੀਂ ਐਡ ਲਗਵਾਉਣ ਦੇ ਲਈ ਸਾਡਾ ਜੋ WhatsApp number ਹੈ ਜੀ, ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਲਿਖ ਕੇ ਭੇਜੋ ਜੀ ਤੇ ਟੇਢੇ ਫੋਨ ਨਾਲ ਘਰ ਦੀ ਪ੍ਰੋਪਰ ਵੀਡੀਓ ਬਣਾ ਕੇ ਭੇਜੋ। ਆਪਾਂ ਦੋਸਤੋ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਨਵੇਂ-ਨਵੇਂ ਸਸਤੇ ਰੇਟਾਂ ਦੇ ਉੱਪਰ ਘਰ ਖਰੀਦਣ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਦੇ ਵਿੱਚ ਜਾ ਕੇ ਤੁਸੀਂ ਆਪਣੇ ਮਨਪਸੰਦ ਲੋਕੇਸ਼ਨ ਤੇ ਮਨਪਸੰਦ ਆਪਣਾ ਘਰ ਲੱਭ ਸਕਦੇ ਹੋ ਜੀ ਤੇ ਐਡ ਲਗਵਾਉਣ ਲਈ ਤੁਸੀਂ ਸਾਡੇ ਨਾਲ ਜਰੂਰ ਸੰਪਰਕ ਕਰੋ ਜੀ। ਸੋ ਆਸ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।